ਕਾਹਦੀ ਹਵਾ ਚੱਲ ਰਹੀ ਹੈ? ਚਲੋ, ਤਮੀਜ਼ ਨਾਲ ਗੱਲ ਕਰੀ ਮੇਰੇ ਨਾਲ। ਹਵਾ ਕਾਹਦੀ ਹੈਗੀ ਹੈ? ਤੂੰ ਹਵਾ ਗੱਲ ਕਿਹੜੀ ਗੱਲ ਕਰੀ? ਪਿੱਛੇ ਕੋ ਛੱਡ ਗਿਆ?
ਮੈਂ ਨਹੀਂ ਕੱਢਿਆ।
ਪਿੱਛੇ ਕੋ ਛੱਡ ਗਿਆ ਤੂੰ?
ਜੋ ਕੁਝ ਕਰਾਉਣਾ ਇਹਨਾਂ ਨੇ ਕਰਾਉਣਾ।
ਗੱਲ ਕਰ ਰਿਹਾ ਤੂੰ ਹੱਥ ਕਰਕੇ, ਤੂੰ ਕਹਿ ਰਿਹਾ ਫਿਰ
ਮੇਰੀ ਪਾਰਟੀ ਨਹੀਂ, ਜੋ ਕਰਾਉਣਾ ਇਹਨਾਂ ਨੇ ਕਰਾਉਣਾ। ਮੈਂ ਹਲਪ ਨਾਲ
ਬੁਲਾਇਆ, ਮੈਂ ਕਦੋਂ ਨਹੀਂ ਆਇਆ ਯਾਰ।
ਲੋਟ ਆਇਆ ਹੁਣ ਥਾਂ ਸੀਗਾ ਵਧੀਆ। ਬੜਾ ਇਹਨਾਂ ਨੇ ਠੱਟ ਕੀਤਾ ਸੀਗਾ, ਬੜਾ ਪੂਰਾ।
ਮੈਂ ਪਹਿਲਾਂ ਇੱਧਰ ਗਿਆ।
ਕਾਹਦੀ ਹਵਾ ਚੱਲ ਰਹੀ ਹੈ?
ਚਲੋ, ਤਮੀਜ਼ ਨਾਲ ਗੱਲ ਕਰੀ ਮੇਰੇ ਨਾਲ।
ਹਵਾ ਕਾਹਦੀ ਹੈਗੀ ਹੈ? ਤੂੰ ਹਵਾ ਗੱਲ ਕਿਹੜੀ ਗੱਲ ਕਰੀ? ਪਿੱਛੇ ਕੋ ਛੱਡ ਗਿਆ?
ਮੈਂ ਨਹੀਂ ਕੱਢਿਆ।
ਪਿੱਛੇ ਕੋ ਛੱਡ ਗਿਆ ਤੂੰ?
ਜੋ ਕੁਝ ਕਰਾਉਣਾ ਇਹਨਾਂ ਨੇ ਕਰਾਉਣਾ।
ਬੁਲਾਓ, ਆਇਓ ਬੜਾ।
ਪਾਰਟੀ ਰਹਿ ਕੇ ਗੱਲ ਕਰ ਰਿਹਾ ਤੂੰ ਹੱਥ ਕਰਕੇ, ਤੂੰ ਕਹਿ ਰਿਹਾ ਫਿਰ।
ਕੋਈ ਬਾਹਰ ਖੇਡਣੀ ਮੇਰੀ ਪਾਰ ਖੇਡਣੀ ਨਹੀਂ, ਜੋ ਕਰਾਉਣਾ ਇਹਨਾਂ ਨੇ ਕਰਾਉਣਾ। ਮੈਂ ਹਲਪ ਨਾਲ
ਬੁਲਾਇਆ, ਮੈਂ ਕਦੋਂ ਨਹੀਂ ਆਇਆ ਯਾਰ। ਫਿਰ ਉਹੀ ਗੱਲ ਜੇ ਜਿੱਤਣਾ ਹੀ, ਮੈਂ ਕਦੋਂ ਨਹੀਂ ਆਇਆ।
ਮੇਰਾ ਕਿਸੇ ਨਾਲ ਕੋਈ ਹਿਸਾਬ ਕਿਤਾਬ ਕਿਸੇ ਤਰ੍ਹਾਂ ਦਾ ਨਹੀਂ ਹੈ, ਮੈਨੂੰ ਸਭ ਬਰਾਬਰ ਹੈ। ਮਦਦ ਪੁਲਿਸ ਦੀ ਦੇਣੀ ਹੈ, ਮੈਂ ਦੇਣੀ ਹੈ।
ਲੋਟ ਆਇਆ ਹੁਣ ਥਾਂ ਸੀਗਾ ਵਧੀਆ। ਬੜਾ ਇਹਨਾਂ ਨੇ ਠੱਟ ਕੀਤਾ ਸੀਗਾ, ਬੜਾ ਪੂਰਾ।
ਮੈਂ ਪਹਿਲਾਂ ਇੱਧਰ ਗਿਆ।
ਕਾਹਦੀ ਹਵਾ ਚੱਲ ਰਹੀ ਹੈ?
ਚਲੋ, ਤਮੀਜ਼ ਨਾਲ ਗੱਲ ਕਰੀ ਮੇਰੇ ਨਾਲ।
ਹਵਾ ਕਾਹਦੀ ਹੈਗੀ ਹੈ? ਤੂੰ ਹਵਾ ਗੱਲ ਕਿਹੜੀ ਗੱਲ ਕਰੀ? ਪਿੱਛੇ ਕੋ ਛੱਡ ਗਿਆ?
ਮੈਂ ਨਹੀਂ ਕੱਢਿਆ।
ਪਿੱਛੇ ਕੋ ਛੱਡ ਗਿਆ ਤੂੰ?
ਜੋ ਕੁਝ ਕਰਾਉਣਾ ਇਹਨਾਂ ਨੇ ਕਰਾਉਣਾ।
ਬੁਲਾਓ, ਆਇਓ ਬੜਾ।
ਪਾਰਟੀ ਰਹਿ ਕੇ ਗੱਲ ਕਰ ਰਿਹਾ ਤੂੰ ਹੱਥ ਕਰਕੇ, ਤੂੰ ਕਹਿ ਰਿਹਾ ਫਿਰ।
ਕੋਈ ਬਾਹਰ ਖੇਡਣੀ ਮੇਰੀ ਪਾਰ ਖੇਡਣੀ ਨਹੀਂ, ਜੋ ਕਰਾਉਣਾ ਇਹਨਾਂ ਨੇ ਕਰਾਉਣਾ। ਮੈਂ ਹਲਪ ਨਾਲ
ਬੁਲਾਇਆ, ਮੈਂ ਕਦੋਂ ਨਹੀਂ ਆਇਆ ਯਾਰ। ਫਿਰ ਉਹੀ ਗੱਲ ਜੇ ਜਿੱਤਣਾ ਹੀ, ਮੈਂ ਕਦੋਂ ਨਹੀਂ ਆਇਆ।
ਮੇਰਾ ਕਿਸੇ ਨਾਲ ਕੋਈ ਹਿਸਾਬ ਕਿਤਾਬ ਕਿਸੇ ਤਰ੍ਹਾਂ ਦਾ ਨਹੀਂ ਹੈ, ਮੈਨੂੰ ਸਭ ਬਰਾਬਰ ਹੈ। ਮਦਦ ਪੁਲਿਸ ਦੀ ਦੇਣੀ ਹੈ, ਮੈਂ ਦੇਣੀ ਹੈ।
ਇਹ ਕਾਰਵਾਈ ਸ਼ੁਰੂ ਕੀਤੀ ਗਈ, ਕੀ ਕਹਿਣਾ ਚਾਹੁੰਦੇ?
ਮੰਨ ਲਓ ਮੇਨ ਬਾਜ਼ਾਰ ਦੇ ਵਿੱਚ ਜਾਂ ਸ਼ਹਿਰ ਦੇ ਆਲੇ ਦੁਆਲੇ ਜਿਹੜੇ ਨਜਾਇਜ਼ ਕਾਫੀ ਕਬਜ਼ੇ ਆ ਜੀ, ਉਹ ਮਾਨਯੋਗ ਹਾਈ ਕੋਰਟ ਦੇ ਡਾਇਰੈਕਸ਼ਨ ਮੁਤਾਬਕ ਨ- ਨਗਰ ਕੌਂਸਲ ਨੇ ਅੱਜ ਮੁਹਿੰਮ ਸ਼ੁਰੂ ਕੀਤੀ ਸੀ। ਉਹਦੀ ਸਪੋਰਟ ਵਾਸਤੇ, ਉਹਦੀ ਮਦਦ ਵਾਸਤੇ ਅਸੀਂ ਨਾਲ ਸੀ ਜੀ। ਤੇ ਅੱਜ ਮੇਨ ਬਾਜ਼ਾਰ ਜਿਹੜਾ ਘੰਟਾ ਘਰ ਤੋਂ ਲੈ ਕੇ ਮੁਲਖਾ ਚੌਂਕ ਵਾਲਾ ਏਰੀਆ ਸਾਰਾ ਕਲੀਅਰ ਕੀਤਾ, ਕੇਟੂ ਮਾਰਕੀਟ ਵਾਲਾ ਸਾਰਾ ਕਲੀਅਰ ਕੀਤਾ ਜੀ। ਤੇ ਅਸੀਂ ਅੱਜ ਅ, ਨਹਿਰੂ ਸ਼ਾਪਿੰਗ ਸੈਂਟਰ ਤੱਕ ਆਏ ਹਾਂ ਤੇ ਇਹ ਸਾਰਾ ਕਲੀਅਰ ਕੀਤਾ ਜੀ।
ਹਾਂ, ਦੇਖਿਆ ਗਿਆ ਕਿ ਲੋਕ ਕਈ ਚੀਜ਼ਾਂ ਦਾ ਵਿਰੋਧ ਕਰ ਰਹੇ ਸੀ, ਤੇ ਇਹ ਚੀਜ਼ ਨੂੰ ਲੈ ਕੇ ਕੀ ਕਹਿਣਾ?
ਉਹਦੇ ਵਿੱਚ ਜਿਨ੍ਹਾਂ ਦੇ ਨਜਾਇਜ਼ ਕਬਜ਼ੇ ਆ ਜੀ, ਜਿਹਦੇ ਛੁਡਾਵਾਂਗੇ ਉਹਨੇ ਵਿਰੋਧ ਤਾਂ ਕਰਨਾ ਹੀ ਹੈ ਇਸ ਚੀਜ਼ ਦਾ। ਅਸੀਂ ਉਹ ਜਿਹਨੇ ਨਜਾਇਜ਼ ਕੀਤੇ ਕਬਜ਼ੇ, ਉਹਦੇ ਵੀ ਸਾਡੇ ਐਦਾਂ ਹੀ ਚੱਲਣ ਉਹ, ਪਰੰਤੂ ਨਗਰ ਕੌਂਸਲ ਦੇ ਜਿਹੜੇ ਇਹਨਾਂ ਦਾ ਕੋਈ ਨਕਸ਼ਾ ਹੁੰਦਾ, ਉਹਦੇ ਮੁਤਾਬਕ ਜਿਹੜੇ ਸਹੀ ਆ ਉਹ ਸਹੀ ਆ, ਜਿਹੜੇ ਗਲਤ ਸੀ ਉਹ ਲਗਭਗ ਕੰਪਲੀਟ ਹੋ ਗਏ ਜੀ ਕੁਛ ਏਰੀਏ ਦੇ। ਬਾਕੀ ਜਿਹੜੇ ਰਹਿੰਦੇ ਆ, ਉਹ ਨੈਕਸਟ ਜਦੋਂ ਨਗਰ ਕੌਂਸਲ ਸਾਨੂੰ ਕਹੂਗੀ ਵੀ ਆਪਾਂ ਕਿਸ ਦਿਨ ਕਰਾਉਣਾ, ਤਾਂ ਫਿਰ ਅਸੀਂ ਉਹਨਾਂ ਦੇ ਨਾਲ ਹਾਜ਼ਰ ਹਾਂ ਜੀ।